ਸਾਡੇ ਇੱਥੇ ਵੂਮਨ ਵਿੰਗ ਦੇ ਪ੍ਰਧਾਨ, ਯੂਥ ਵਿੰਗ ਤੋਂ ਪਰਮਿੰਦਰ ਭਾਗੂ ਜੀ, ਸਟੇਜ ਤੇ ਜਿੰਨੇ ਵੀ
ਅੱਜ ਸਾਡੇ ਇੱਕ ਮੰਤਰੀ ਦਾ ਵਿਆਹ ਹੈ, ਗਗਨ ਮਾਨ ਦਾ, ਇਸ ਕਰਕੇ
ਖਾਸ ਤੌਰ ਤੇ ਜਿੰਨੇ ਵੀ ਪ੍ਰੈਸ ਤੋਂ ਸਾਥੀ ਆਏ ਨੇ ਅਤੇ ਜਿੰਨੇ ਵੀ ਸਾਡੇ ਪ੍ਰਸ਼ਾਸਨਿਕ ਅਧਿਕਾਰੀ।
ਉਹਨਾਂ ਦੋਨਾਂ ਵੱਲੋਂ ਬੇਨਤੀ ਹੈ ਕਿ ਅਸੀਂ ਕਿਸੇ ਦਿਨ ਫਿਰ ਇਹ ਪ੍ਰੋਗਰਾਮ ਰੱਖਾਂਗੇ, ਥੋੜਾ ਵੱਡਾ ਪ੍ਰੋਗਰਾਮ ਵੀ ਬਣਾਵਾਂਗੇ ਕਿ ਉਸ ਉਹ ਕਿਹਨੂੰ ਟਿਕਟ ਮਿਲਦੀ ਹੈ ਆਪਾਂ ਬਾਅਦ ਚ ਵੇਖਾਂਗੇ, ਪਰ ਜਿਹਨੂੰ ਮਰਜ਼ੀ ਮਿਲੇ, ਸਾਡੇ ਵੱਲੋਂ ਜਿਹਦੇ ਕੋਲੇ ਝਾੜੂ ਹੋਇਆ ਅਸੀਂ ਉਹਨੂੰ ਵੋਟਾਂ ਪਾਉਣੇ ਆ।
ਚੋਣਾਂ ਦੇ ਵਿੱਚੋਂ ਬਾਹਰ ਆਈ ਹੈ ਤੇ ਅਗਲੀਆਂ ਚੋਣਾਂ ਸ਼ੁਰੂ ਹੋਣ ਜਾ ਰਹੀਆਂ ਨੇ। ਪਾਰਟੀ ਨੇ ਹੁਣ ਇਸ, ਇਸ ਤੋਂ ਬਾਅਦ ਬੜਾ ਗਰਾਊਂਡ ਤੇ ਹਰ ਇੱਕ ਵਰਕਰ ਦੀ ਗੱਲ ਨੂੰ ਬਾਚ ਕੇ ਚੱਲਣਾ ਹੈ ਕਰੇਗਾ। ਸੋ ਜਿਸ ਤਰ੍ਹਾਂ ਪਰਸੋਂ ਤੋਂ ਪਾਰਟੀ ਨੇ ਆਪਣੇ ਜ਼ਿਲ੍ਹਾ ਪ੍ਰਧਾਨ, ਜ਼ੋਨ ਇੰਚਾਰਜ ਅਤੇ ਆਪਣੇ ਸੋ
ਸਰਕਾਰ ਬਾਠ ਸਾਹਿਬ, ਤਰਸੇਮ ਜੀ, ਭੈਣ ਜਸਵੰਤ ਕੌਰ ਜੀ, ਮੇਰੇ ਸਤਿਕਾਰਯੋਗ ਸਾਥੀਓ, ਇੱਕ ਟੀਮ ਬਣਾ ਕੇ ਤੁਸੀਂ ਲੱਗੇ ਤਾਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਪੋਸਟਰ ਵੱਧ ਤੋਂ ਵੱਧ। ਸਰਦਾਰ ਗੁਰਮੀਤ ਸਿੰਘ ਮੀਤ ਹੈ, ਜਿਹਨੂੰ ਵੱਡੀ ਲੀਡ ਨਾਲ ਜਿਤਾਇਆ ਹੈ। ਬੜੇ ਹੌਸਲੇ ਨਾਲ ਇੰਨੀ ਗਰਮੀ ਦੇ ਵਿੱਚ ਬੜੇ ਟਫ ਮੁਕਾਬਲੇ ਦੇ ਵਿੱਚੋਂ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਮਹਿੰਦਰ ਸਿੰਘ ਸਿੱਧੂ ਜੀ, ਚੇਅਰਮੈਨ ਪਨਸੀਡ, ਜ਼ੋਨ ਇੰਚਾਰਜ, ਉਹ ਆਪਣੇ।
ਜਿਹੜਾ ਅੱਜ ਤਪਾ ਮੰਡੀ ਪਹੁੰਚੇ।
ਦੇਖੋ ਜੀ, ਅੱਜ ਤਪਾ ਮੰਡੀ ਵਿਖੇ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਭਦੌੜ ਹਲਕੇ ਦੇ ਸਾਥੀਆਂ ਵੱਲੋਂ ਬੜੀ ਵੱਡੀ ਧੰਨਵਾਦੀ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਸੀ, ਕਿਉਂਕਿ ਚਾਰ ਜੂਨ ਨੂੰ ਜਿਹੜਾ ਰਿਜ਼ਲਟ ਆਇਆ ਲੋਕ ਸਭਾ ਸੰਗਰੂਰ ਦਾ, ਉਹ ਇੰਨਾ ਵਧੀਆ ਸੀ, ਲਗਭਗ ਪੌਣੇ ਦੋ ਲੱਖ ਵੋਟ ਨਾਲ ਮੀਤ ਹੇਰ ਜੀ ਨੂੰ ਸੰਗਰੂਰ ਲੋਕ ਸਭਾ ਦੇ ਲੋਕਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਸੋ ਉਹਦੇ ਵਿੱਚ ਭਦੌੜ ਦਾ, ਸਾਡੇ ਦਾ ਹਲਕੇ ਦਾ, ਤਪੇ ਸ਼ਹਿਰ ਦਾ ਬੜਾ ਵੱਡਾ ਅਹਿਮ ਰੋਲ ਆ। ਸੋ ਉਹੀ ਜਿਹੜਾ ਧੰਨਵਾਦ ਕਰਨ ਵਾਸਤੇ ਅਸੀਂ ਸਾਰੇ ਇੱਥੇ ਪਹੁੰਚੇ। ਸਾਡੇ ਮਾਣਯੋਗ ਸੂਬਾ ਸਕੱਤਰ ਸ਼੍ਰੀ ਸ਼ਮਿੰਦਰ ਖਿੰਡਾ ਜੀ, ਸਾਡੇ ਲੋਕ ਸਭਾ ਦੇ ਇੰਚਾਰਜ ਮਹਿੰਦਰ ਸਿੱਧੂ ਜੀ ਤੇ ਸਾਡੀ ਇੱਥੋਂ ਦੀ ਸਾਰੀ ਲੋਕਲ ਲੀਡਰਸ਼ਿਪ ਉੱਥੇ ਮੌਜੂਦ ਸੀ। ਸੋ ਅੱਜ ਅਸੀਂ ਸਾਰੇ ਸਾਡੇ ਵਰਕਰ ਭਰਾਵਾਂ ਨਾਲ ਮਿਲਣੀ ਕੀਤੀ ਹੈ ਤੇ ਅਸੀਂ ਇਹੀ ਗੱਲਾਂ ਬਾਤਾਂ ਕੀਤੀਆਂ ਨੇ ਵੀ ਬੜੀ ਵਧੀਆ ਸਾਡੀ ਇਲੈਕਸ਼ਨ ਰਹੀ ਹੈ ਤੇ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੰਚਾਇਤੀ, ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ, ਅਸੀਂ ਉਹਦੀ ਤਿਆਰੀ ਦੇ ਸੰਬੰਧ 'ਚ ਵੀ ਇੱਥੇ ਵਿਚਾਰ ਚਰਚਾ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਆਪਣੀਆਂ ਇਲੈਕਸ਼ਨਾਂ ਬੜੀ ਆਪਣੀ ਤਾਕਤ ਨਾਲ ਲੜੇਗੀ ਜੀ। ਬਿਲਕੁਲ ਕੋਈ ਐਸੀ ਗੱਲ ਨਹੀਂ। ਬਾਕੀ ਜਿਹੜੇ ਦੇਖੋ ਗਿਲੇ ਸ਼ਿਕਵੇ ਨੇ, ਉਹ ਹਰ ਪਰਿਵਾਰਾਂ 'ਚ ਹੋ ਜਾਂਦੇ ਨੇ। ਜੇ ਕਿਸੇ ਇੱਕ ਪਰਿਵਾਰ ਦੇ ਪੰਜ ਜੀ ਨੇ, ਉੱਥੇ ਵੀ ਗਿਲੇ ਸ਼ਿਕਵੇ ਹੋ ਜਾਂਦੇ ਨੇ। ਇਹ ਤਾਂ ਹਜ਼ਾਰਾਂ ਦੀ ਗਿਣਤੀ ਵਾਲਾ ਸਾਡਾ ਐਡਾ ਵੱਡਾ ਪਰਿਵਾਰ ਆ, ਇਹਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੋਣਾ ਲਾਜ਼ਮੀ ਆ, ਕੋਈ ਹੋ ਜਾਂਦਾ, ਕੋਈ ਐਸੀ ਗੱਲ ਨਹੀਂ। ਪਰ ਜੇ ਕੋਈ ਹੈ ਤਾਂ ਅਸੀਂ ਅੰਦਰ ਬੈਠ ਕੇ, ਕਮਰੇ 'ਚ ਬੈਠ ਕੇ ਉਹਨੂੰ ਸੋਲਵ ਕਰ ਲਾਂਗੇ ਤੇ ਉਹਦਾ ਕੋਈ ਵੀ ਉਹਦਾ ਜਿਹੜਾ ਐਡਵਰਸ ਇਫੈਕਟ ਆ, ਉਹਦਾ ਕੋਈ ਗਲਤ ਇਫੈਕਟ ਆ, ਪਾਰਟੀ ਤੇ ਕਦੇ ਵੀ ਨਹੀਂ ਪਊਗਾ। ਗਿਲੇ ਸ਼ਿਕਵੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਸਾਰੇ ਦੂਰ ਕੀਤੇ ਜਾਣਗੇ।
ਜਿਹੜੀ ਅੱਜ ਦੀ ਮੀਟਿੰਗ ਸੀ ਜੀ, ਉਹ ਆਮ ਆਦਮੀ ਪਾਰਟੀ ਵੱਲੋਂ ਇੱਕ ਧੰਨਵਾਦੀ, ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਮੰਤਰੀ ਮੀਤ ਹੇਅਰ ਜੀ ਜਿੱਤੇ ਨੇ, ਉਹਨਾਂ ਦਾ ਇੱਕ ਭਗਵੰਤ ਮਾਨ ਜੀ ਵੱਲੋਂ ਟੀਮ ਦੀ ਡਿਊਟੀ ਲਗਾਈ ਸੀਗੀ, ਸਾਰੇ ਵਰਕਰਾਂ ਨੂੰ ਮਿਲ ਕੇ ਜਿਹੜੀਆਂ ਵੀ ਕੋਈ ਸਮੱਸਿਆਵਾਂ ਨੇ ਉਹਨਾਂ ਨੂੰ ਦੱਸੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਬਰਨਾਲਾ ਦੇ ਵਿੱਚ ਜ਼ੋਨ ਦੇ ਜਿਹੜੇ ਮਾਲਵਾ ਜ਼ੋਨ ਦੇ ਇੰਚਾਰਜ ਨੇ ਸਮਿੰਦਰ ਖਿੰਡਾ ਜੀ, ਨਾਲ ਸਾਡੇ ਜ਼ੋਨ ਇੰਚਾਰਜ ਸੰਗਰੂਰ, ਲੋਕ ਸਭਾ ਇੰਚਾਰਜ ਸੰਗਰੂਰ ਤੋਂ ਮਹਿੰਦਰ ਸਿੱਧੂ ਜੀ, ਜ਼ਿਲ੍ਹਾ ਪ੍ਰਧਾਨ ਗੁਰਦੀਪ ਬਾਠ ਜੀ, ਉਹ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਦਿਨ ਪਾਰਟੀ ਵੱਲੋਂ ਬਿਠਾਏ ਜਾਇਆ ਕਰਨਗੇ। ਜਿਹੜੀਆਂ ਵੀ ਆਮ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸੁਣਿਆ ਕਰਨਗੇ, ਜੋ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਹੋਇਆ ਕਰਨਗੇ ਆਮ ਆਦਮੀ ਪਾਰਟੀ ਵਰਕਰਾਂ ਦੇ ਜਾਂ ਆਮ ਲੋਕਾਂ ਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ, ਜ਼ਿਲ੍ਹਾ ਮੀਤ ਪ੍ਰਧਾਨ ਬਰਨਾਲਾ ਜੀ। ਇਹ ਬਾਈ ਜੀ ਸਾਡਾ ਜਿਹੜੀਆਂ ਸੰਗਰੂਰ ਦੀ ਲੋਕ ਸਭਾ ਚੋਣ ਹੋ ਕੇ ਹਟੀ ਸੀ, ਮੀਤ ਬਾਈ ਜੀ ਨੌ ਹਲਕਿਆਂ ਦੇ ਵਿੱਚ ਐਡਾ ਵੱਡਾ ਸਾਡਾ ਹਲਕਾ ਹੈਗਾ, ਉਹਦੇ ਵਿੱਚ ਸਾਰੇ ਕਿਤੇ ਮੀਤ ਬਾਈ ਜੀ ਨਹੀਂ ਪਹੁੰਚ ਸਕਦੇ ਸੀ, ਕਿਉਂਕਿ ਪਾਰਟੀ ਨੇ ਆਗਾਮੀ ਚੋਣਾਂ ਵਾਸਤੇ ਵੀ ਕੁਝ ਰੂਪਰੇਖਾ ਤਿਆਰ ਕਰਨੀ ਸੀਗੀ। ਉਸ ਦੇ ਸੰਬੰਧ ਵਿੱਚ ਹਾਈ ਕਮਾਂਡ ਨੇ ਟੀਮ ਦੀ ਕੁਛ ਦੀ ਜ਼ਿੰਮੇਵਾਰੀ ਲਾਈ ਸੀ। ਸਾਡੇ ਸਮਿੰਦਰ ਖਿੰਡਾ ਜੀ, ਮਹਿੰਦਰ ਸਿੱਧੂ ਜੀ, ਆਪਣਾ ਗੁਰਦੀਪ ਸਿੰਘ ਬਾਠ ਜੀ ਜ਼ਿਲ੍ਹਾ ਪ੍ਰਧਾਨ, ਇਹਨਾਂ ਦੀ ਡਿਊਟੀ ਲਾਈ ਸੀ ਕਿ ਜਾ ਕੇ ਤੁਸੀਂ ਹਲਕੇ ਦੇ ਵਿੱਚ ਵਿੱਚ ਜਾ ਕੇ ਆਪਣੇ ਜਿਹੜੇ ਵਰਕਰ ਨੇਗੇ ਉਹਨਾਂ ਦਾ ਧੰਨਵਾਦੀ ਦੌਰਾ ਕੀਤਾ ਜਾਵੇ। ਉਹ ਅੱਜ ਸਾਡੇ ਵਰਕਰਾਂ ਦਾ ਧੰਨਵਾਦ ਕਰਨ ਵਾਸਤੇ ਆਏ ਸੀ। ਸਾਡੇ ਭਦੌੜ ਹਲਕੇ ਦੀ ਜਿਹੜੀ ਜਿੰਨੀ ਵੀ ਸਮੂਹ ਮੀਟਿੰਗ ਰੱਖੀ ਗਈ ਸੀ ਆਪਣੀ ਤਪੇ ਦੇ ਵਿੱਚ, ਉਹਦੇ ਵਿੱਚ ਸਾਰੇ ਵਰਕਰ ਹੁੰਮ ਹੁਮਾ ਕੇ ਪਹੁੰਚੇ ਹੋਏ ਸੀ। ਸਾਰੇ ਬੜੇ ਖੁਸ਼ ਸੀਗੇ। ਕੁਛ ਜੋ ਉਹਨਾਂ ਦੀਆਂ ਸਮੱਸਿਆ ਸੀਗੀਆਂ ਉਹ ਵੀ ਸੁਣੀਆਂ ਗਈਆਂ, ਉਹਨਾਂ ਨੇ ਪੂਰੇ ਖੁਸ਼ ਸੀ। ਅਗਲੀ ਆਉਣ ਵਾਲੀ ਚੋਣਾਂ ਬਾਰੇ ਜੋ ਵੀ ਹੁੰਦਾ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਧੰਨਵਾਦ ਕੀਤਾ ਗਿਆ ਸੀਗਾ। ਇਸ ਦੇ ਵਿੱਚ ਸਾਡੇ ਵਰਕਰਾਂ ਨੇ ਆਪਣਾ ਮਾਨ ਸਾਹਿਬ ਦਾ, ਸੀਐਮ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕੀਤਾ, ਬਲਤੇਜ ਪੰਨੂ ਜੀ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਸਾਨੂੰ ਇਸ ਲੀਹੇ ਤੇ ਚਲਾਇਆ। ਸਾਡੇ ਲਈ ਉਹ ਇੱਕ ਮਸੀਹਾ ਬਣ ਕੇ ਖੜੇ ਹੋਏ ਨੇ। ਜੋ ਸਾਡੇ ਪਿਰਤ ਪਾਈ ਹੈ ਮਾਨ ਸਾਹਿਬ ਨੇ, ਕੰਮਕਾਰ ਹੋ ਰਹੇ ਨੇ। ਚਾਲੀ ਸਾਲਾਂ ਤੋਂ ਜੋ ਪਾਣੀ ਨਹੀਂ ਸੀ ਪਹੁੰਚ ਰਿਹਾ ਕੱਸੀਆਂ ਦੇ ਵਿੱਚ, ਖਾਲ ਢਹੇ ਹੋਏ ਸੀ, ਉਹ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਬੜੇ ਸਾਡੇ ਵਰਕਰ ਖੁਸ਼ ਸੀਗੇ। ਚਾਲੀ ਸਾਲਾਂ ਤੋਂ ਬਜ਼ੁਰਗਾਂ ਨੇ ਦੱਸਿਆ ਕਿ ਪਾਣੀ ਸਾਡੇ ਤੱਕ ਨਹੀਂ ਪਹੁੰਚਿਆ ਸੀ, ਜੋ ਅੱਜ ਮਾਨ ਸਾਹਿਬ ਨੇ ਖੇਤਾਂ ਦੇ ਵਿੱਚ ਵਿੱਚ ਪਾਣੀ ਪਹੁੰਚਾਤਾ ਹੈ। ਬਾਕੀ ਜਿਹੜਾ ਬਿਜਲੀ ਦੇ ਬਿੱਲਾਂ ਬਾਰੇ ਸੀਗਾ, ਤਿੰਨ ਸੌ ਯੂਨਿਟ ਦਾ ਵਾਅਦਾ ਉਹ ਵੀ ਪੂਰਾ ਕੀਤਾ ਗਿਆ ਗਾ। ਸਾਰਾ ਵਰਗ ਖੁਸ਼ ਸੀ ਜੀ। ਇਸ ਨੂੰ ਲੈ ਕੇ ਅੱਜ ਸਾਡੇ ਵਰਕਰਾਂ ਦਾ ਧੰਨਵਾਦੀ ਦੌਰਾ ਸੀ।
ਇਸ ਦੇ ਵਿੱਚ ਬਾਈ ਜੀ, ਜਿਹੜੀ ਅੱਜ ਅਸੀਂ ਨੇ ਮੀਟਿੰਗ ਰੱਖੀ ਸੀ, ਬਾਕੀ ਸਾਡੇ ਵਰਕਰਾਂ ਨੇ ਸਾਰੀ ਰੂਪਰੇਖਾ ਰੇਖਾ ਤਿਆਰ ਕੀਤੀ ਹੈ। ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਸਾਡੇ ਵਰਕਰ ਜਿਨ੍ਹਾਂ ਨੇ ਬਾਈ ਘੰਟੇ, ਮੈਂ ਖੁਦ ਨੇ ਬਾਈ ਘੰਟੇ ਕੰਮ ਕੀਤਾ, ਮੇਰੇ ਵਰਕਰਾਂ ਨੇ ਬਾਈ ਬਾਈ ਘੰਟੇ ਕੰਮ ਕੀਤਾ। ਅਸੀਂ ਚੌਵੀ ਦੇ ਚੌਵੀ ਘੰਟੇ ਸਾਡੀ ਟੀਮ ਨੂੰ ਦੇਵਾਂਗੇ। ਆਮ ਆਦਮੀ ਪਾਰਟੀ ਸਾਡੀ ਨੂੰ ਅਸੀਂ ਜਮਾਂ ਸਿਖਰ ਸਿਖਰ ਤੇ ਲੈ ਕੇ ਜਾਣਾ ਹੈ। ਅਸੀਂ ਆਪਣੀ ਕੇਜਰੀਵਾਲ ਜੀ ਦੀ ਸੋਚ, ਮਾਨ ਸਾਹਿਬ ਜੀ ਦੀ ਸੋਚ ਦੇ ਨਾਲ ਚੱਲੇ ਹੋਏ ਹਾਂ, ਉਹਨਾਂ ਦੀ ਸੋਚ ਦੇ ਨਾਲ ਹੀ ਖੜੇ ਰਹਾਂਗੇ। ਪਾਰਟੀ ਦਾ ਸੰਗਠਨ ਅਸੀਂ ਉੱਪਰ ਤੱਕ ਲੈ ਕੇ ਜਾਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ।
ਨਾਮ ਤੇਜਿੰਦਰ ਸਿੰਘ ਆ ਜੀ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ। ਅੱਜ ਜਿਹੜੀ ਮੀਟਿੰਗ ਹੋਈ ਆ ਜੀ, ਜਿਹੜੀ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹ ਅੱਤ ਦੀ ਗਰਮੀ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਕਰਕੇ ਕੰਮ ਕੀਤਾ ਗਾ। ਉਸ ਵਾਸਤੇ ਸਾਡੀ ਪਾਰਟੀ ਦੀ ਹਾਈ ਕਮਾਂਡ ਸਾਰੀ ਟੀਮ ਆਈ ਸੀਗੀ। ਉਹਨਾਂ ਨੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਹੜੀ ਬਾਈ ਮੀਤ ਹੇਅਰ ਜੀ ਨੂੰ ਪੌਣੇ ਦੋ ਲੱਖ ਵੋਟ ਦੇ ਨਾਲ ਜਿਤਾਇਆ ਹੈਗਾ ਜੀ। ਉਸ ਵਾਸਤੇ ਸਾਡੀ ਹਾਈ ਕਮਾਂਡ ਧੰਨਵਾਦ ਕਰਕੇ ਗਈ ਆ ਤੇ ਆਉਣ ਵਾਲੇ ਇਲੈਕਸ਼ਨਾਂ ਦੀਆਂ ਤਿਆਰੀਆਂ ਨੂੰ ਕਹਿ ਕੇ ਗਈ ਆ ਜੀ। ਪਹਿਲਾਂ ਵੀ ਦੇਖੋ ਵਰਕਰਾਂ ਨੇ ਦਿਨ ਰਾਤ ਮਿਹਨਤ ਕੀਤੀ ਆ, ਹੁਣ ਵੀ ਐਸੇ ਤਰ੍ਹਾਂ ਵਰਕਰਾਂ ਨੇ ਵੀ ਵਿਸ਼ਵਾਸ ਦਿਵਾਇਆ ਪਾਰਟੀ ਨੂੰ ਵੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਤਨਦੇਹੀ ਦੇ ਨਾਲ ਕੰਮ ਕੀਤਾ ਜਾਵੇਗਾ ਜੀ।
ਹਾਂਜੀ, ਮੈਂ ਹਰਦੀਪ ਸਿੰਘ ਪੁਰਬਾ ਐਮ ਸੀ, ਆਮ ਆਦਮੀ ਪਾਰਟੀ ਤਪਾ। ਅੱਜ ਜੋ ਤੁਹਾਡੇ ਤਪਾ ਮੰਡੀ ਮੀਟਿੰਗ ਹੋਈ, ਸਾਡੇ ਜੋ ਵਰਕਰ ਸੀ, ਅਸੀਂ ਉਹਨਾਂ ਨੂੰ ਕਾਲ ਕਰੀ ਤਾਂ ਉਹ ਸਾਡੇ ਛੋਟੇ ਜਿਹੇ ਸੱਦੇ 'ਤੇ ਅੱਜ ਵੱਡੀ ਗਿਣਤੀ 'ਚ ਪਹੁੰਚੇ, ਕਿਉਂਕਿ ਸਾਡੇ ਜਿਹੜਾ ਮੰਤਰੀ ਮੀਤ ਹੇਅਰ ਜੀ ਵੱਡੀ ਲੀਡ ਨਾਲ ਜਿੱਤੇ ਸੀਗੇ। ਵਰਕਰਾਂ 'ਚ ਮਾੜਾ ਜਿਹਾ ਕੋਈ ਸੀਗਾ ਵੀ ਸਾਡਾ ਕੋਈ ਧੰਨਵਾਦੀ ਦੌਰਾ ਹੋਇਆ ਨਹੀਂ। ਚਲੋ ਅਸੀਂ ਆਪਦੇ ਮਤਲਬ ਭਦੌੜ ਹਲਕੇ ਦੇ ਵਰਕਰਾਂ ਦਾ ਧੰਨਵਾਦ ਕੀਤਾ ਅਤੇ ਮੰਤਰੀ ਮੀਤ ਹੇਅਰ ਜੀ ਵੱਲੋਂ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਇਹਨਾਂ ਨੂੰ ਜੋ ਵੀ ਤੁਹਾਡੇ ਵਿਕਾਸ ਕਾਰਜ ਹੋਣਗੇ ਉਹ ਸਾਰੇ ਤੁਹਾਡੇ ਕਰਾਏ ਜਾਣਗੇ। ਬਾਕੀ ਸਾਡੇ ਜੋ ਭਗਵੰਤ ਮਾਨ ਸੀ ਐਮ ਜੀ ਨੇ, ਤਾਂ ਨਾਲ ਉਹਨਾਂ ਦੇ ਮੰਤਰੀ ਸਾਡੇ ਮੀਤ ਹੇਅਰ ਜੀ, ਤਾਂ ਸਾਡੇ ਉਹ ਭਦੌੜ ਦੇ ਉਹ ਵਿਕਾਸ ਕਾਰਜ ਨੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਹੱਲ ਕਰਨਗੇ।
ਮੇਰਾ ਗੁਰਜੰਟ ਸਿੰਘ, ਸਰਪੰਚ ਢਿੱਲਵਾਂ ਨਾਭਾ ਜੀ। ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਇਹ ਧੰਨਵਾਦੀ ਦੌਰਾ ਸੀਗਾ। ਆ ਪਿੱਛੇ ਇਲੈਕਸ਼ਨ ਹੋ ਕੇ ਹਟਿਆ, ਬਾਈ ਮੀਤ ਹੇਅਰ ਨੂੰ ਸਾਡੇ ਪਿੰਡ ਦੇ ਵਰਕਰਾਂ ਨੇ, ਸਾਰੀ ਲੀਡਰਸ਼ਿਪ ਨੇ ਇਕਮੁੱਠ ਹੋ ਕੇ ਵੱਡੀ ਲੀਡ ਤੇ ਬਾਈ ਮੀਤ ਹੇਅਰ ਜੀ ਨੂੰ ਜਿਤਾਇਆ ਗਾ। ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਲਾਕ ਸੰਮਤੀ ਇਲੈਕਸ਼ਨ ਆਉਂਦੀਆਂ, ਸਰਪੰਚੀ ਦੀਆਂ ਇਲੈਕਸ਼ਨਾਂ ਆਉਂਦੀਆਂ ਨੇ ਅਤੇ ਹੋਰ ਵੀ ਜਿਹੜੀਆਂ ਇਲੈਕਸ਼ਨਾਂ ਆਉਂਦੀਆਂ ਨੇ, ਉਹਨਾਂ 'ਚ ਡਟ ਕੇ ਪਿੰਡਾਂ ਦੇ ਵਿੱਚੋਂ ਵਰਕਰ ਉੱਠ ਕੇ ਦਿਨ ਰਾਤ ਮਿਹਨਤ ਕਰਾਂਗੇ ਜੀ। ਮੈਂ ਢਿੱਲਵਾਂ ਤੋਂ ਸਰਪੰਚ ਬੋਲਦਾ, ਐਸਸੀ ਵਰਗ ਨੂੰ ਬਲੌਕ ਕਰਦਾ। ਸਾਡਾ ਐਸਸੀ ਵਰਗ ਇੰਨਾ ਭਗਵੰਤ ਮਾਨ ਜੀ 'ਤੇ ਖੁਸ਼ ਹੈ, ਚੌਵੀ ਘੰਟੇ ਤਾਂ ਸਾਡੇ ਜਿਹੜੀ ਲਾਈਟ ਆ ਜੀ ਝਮੱਕਾ ਵੀ ਨਹੀਂ ਮਾਰਦੀ। ਗਰਮੀ ਦੀ ਅੱਤ ਦੀ ਗਰਮੀ ਪੈ ਰਹੀ ਆ ਅਤੇ ਅੱਤ ਦੀ ਗਰਮੀ ਦੇ ਵਿੱਚ ਇੱਕ ਝਮੱਕਾ ਨਹੀਂ ਮਾਰ ਰਹੀ। ਸਾਡੇ ਗਰੀਬ ਤਬਕਾ ਜਿਹੜਾ ਇਨਵੈਟਰ ਨਹੀਂ ਲਵਾ ਸਕਦੇ। ਇੰਨੇ ਖੁਸ਼ ਹਾਂ ਜੀ ਅਸੀਂ ਪਾਰਟੀ ਤੋਂ ਅਤੇ ਇਹ ਹੱਦ ਤੋਂ ਜ਼ਿਆਦਾ ਖੁਸ਼ ਹਾਂ। ਮੇਰੇ ਪਿੰਡ ਢਿੱਲਵਾਂ ਨਾਭਾ ਦੇ ਵਿੱਚੋਂ ਮੇਰੇ ਦਲਿਤ ਭਾਈਚਾਰੇ ਦੀ ਵੋਟ ਜ਼ਿਆਦੇ ਆ ਜੀ, ਐਸਸੀ ਵਰਗ ਦੀ ਪੰਚਾਇਤ ਦੇ ਵਿੱਚ ਪਝੱਤਰ ਪਰਸੈਂਟ ਐਸਸੀ ਵਰਗ ਦੀ ਵੋਟ ਆ, ਜਿਹੜੀ ਕਿ ਗਿਆਰਾਂ ਸੌ ਸੱਤਰ ਵੋਟਾਂ ਤਾਂ ਪੈਂਦੀਆਂ ਦੂਜੇ ਸਾਰੇ ਲੀਡਰਾਂ ਨੂੰ ਤੇ ਗਿਆਰਾਂ ਸੌ ਪਝੱਤਰ ਵੋਟਾਂ ਇਕੱਲੇ ਬਾਈ ਮੀਤ ਹੇਰ ਨੂੰ ਪੈਂਦੀ ਆ, ਜਿੱਥੋਂ ਮੈਨੂੰ ਮਾਣ ਮਹਿਸੂਸ ਹੋਇਆ ਵੀ ਸਾਡੀ ਗਰੀਬ ਜਨਤਾ ਗੀ ਜਿਹੜੀ ਵੀ ਇੰਨੀ ਖੁਸ਼ ਆ ਮਾਨ ਪਾਰਟੀ ਤੋਂ ਤੇ ਵਿਕਾਸ ਕਾਰਜਾਂ ਤੋਂ ਜੀ। ਬਹੁਤ ਬਹੁਤ ਖੁਸ਼ ਹਾਂ ਜੀ ਅਸੀਂ ਪੂਰਾ, ਅਸੀਂ ਵੱਧ ਤੋਂ ਵੱਧ ਸਾਥ ਦੇਵਾਂਗੇ ਆਉਣ ਵਾਲੇ ਸਮੇਂ 'ਚ। ਸਰਪੰਚੀ ਦੁਬਾਰੇ ਵੀ ਜਿੱਤ ਕੇ ਦੁਬਾਰੇ ਜਿੱਤ ਕੇ ਸਰਪੰਚੀ ਬਾਈ ਮੀਤ ਹੇਰ ਦੇ ਭਗਵੰਤ ਮਾਨ ਦੇ ਝੋਲੀ 'ਚ ਪਾਵਾਂਗੇ।